रामचंद्र महाराज की जय। सीता माता की जय। पुत्र हनुमान की जय। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਜਰੰਗੇ,
ਪਿੱਛੇ ਹੋ, ਸਾਈਡ ਤੇ, ਸਾਈਡ ਤੇ ਹੋ, ਸਾਈਡ ਤੇ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਵੀਰ ਬਜਰੰਗੇ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੇਰਾ ਨਾਮ ਮਕਨੀਤ ਸਾਗਰ ਹੈ, ਮੈਂ ਗੁਰਦਾਸਪੁਰ ਦੀ ਰਹਿਣ ਵਾਲੀ ਹਾਂ। ਜਿੱਦਾਂ ਕਿ ਲਾਸਟ ਟਾਈਮ ਅਸੀਂ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਤੇ ਕੱਢੀ ਸੀ ਯਾਤਰਾ, ਤੇ ਬਹੁਤ ਹੀ ਵਧੀਆ ਲੱਗਾ ਕਿਉਂਕਿ ਉਹਨਾਂ ਨੇ ਕੁੜੀਆਂ ਨੂੰ ਅੱਗੇ ਵਧਾਇਆ ਆ ਸਨਾਤਨ ਧਰਮ ਨੇ, ਤੇ ਬਹੁਤ ਜ਼ਿਆਦਾ ਇਹਨਾਂ ਦਾ ਸ਼ੁਕਰਾਨਾ ਆ ਤੇ ਨਾਲੇ ਸਾਨੂੰ ਬਹੁਤ ਜ਼ਿਆਦਾ ਇਹਨਾਂ ਨੇ ਉਤਸ਼ਾਹਿਤ ਕੀਤਾ ਹੈ ਤੇ ਆਪਾਂ ਬਹੁਤ ਉਤਸ਼ਾਹ ਨਾਲ ਆਉਂਦੇ ਆ ਹਰ ਵਾਰੀ ਹਰ ਯਾਤਰਾ 'ਚ। Thank you so much. ਹਮੇਸ਼ਾ ਇੱਦਾਂ ਹੀ ਯਾਤਰਾ ਚੱਲਦੀ ਰਹੇ ਤੇ ਕੁੜੀਆਂ ਨੂੰ ਵੀ ਇਸ ਤਰ੍ਹਾਂ ਉਤਸ਼ਾਹਿਤ ਕਰਨ ਦਾ ਅਤੇ ਅੱਗੇ ਵਧਣ ਦਾ ਮੌਕਾ ਦਿੱਤਾ। Thank you so much. ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਸਾਰੇ ਪ੍ਰਭੂ ਭਗਤਾਂ ਨੂੰ। ਮੇਰਾ ਨਾਮ ਆਸ਼ਿਮਾ ਹੈ। ਜਿੱਦਾਂ ਕਿ ਪਿਛਲੇ ਸਾਲ ਵੀ ਪ੍ਰਭੂ ਜੀ ਦੇ ਪ੍ਰਾਣ ਪ੍ਰਤਿਸ਼ਠਾ ਤੇ ਆਪਾਂ ਸਾਰੇ ਗੁਰਦਾਸਪੁਰ ਨਿਵਾਸੀਆਂ ਨੇ ਸ਼ੋਭਾ ਯਾਤਰਾ ਨਿਕਾਲੀ ਸੀ ਤੇ ਇਸ ਸਾਲ ਵੀ ਸਾਰੇ ਗੁਰਦਾਸਪੁਰ ਨਿਵਾਸੀ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾ ਰਹੇ ਆ ਆਪਣੇ ਆਪਣੇ ਇੱਥੇ ਸ਼ੋਭਾ ਯਾਤਰਾ ਵਿੱਚ ਹਿੱਸਾ ਲੈ ਕੇ। ਤੇ ਜਿੱਦਾਂ ਕਿ ਇਸ ਪਿਛਲੀ ਵਾਰੀ ਮੈਂ ਇਸ ਸ਼ੋਭਾ ਯਾਤਰਾ ਵਿੱਚ ਆਪਣਾ ਹਿੱਸਾ ਨਿਭਾਇਆ ਸੀ ਤੇ ਸਾਡੇ ਤੋਂ ਮੋਟੀਵੇਟ ਹੋ ਕੇ ਅੱਜ ਤਿੰਨ ਚਾਰ ਕੁੜੀਆਂ ਹੋਰ ਆਈਆਂ ਵਾ ਤੇ ਮੈਂ ਸਾਰੇ ਦੇ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨ ਤੇ ਸ਼ੋਭਾ ਯਾਤਰਾ ਵਿੱਚ ਆਪਣੇ ਬੱਚਿਆਂ ਨੂੰ ਭੇਜਣ। ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ, ਅੱਜ ਬੁਲੇਟ ਤੇ ਸਵਾਰ ਹੋ ਕੇ ਜਾ ਰਹੇ ਜੀ?
ਬਹੁਤ ਅੱਛਾ ਲੱਗ ਰਿਹਾ ਹੈ।
ਤੁਹਾਡਾ ਕੀ ਨਾਮ ਹੈ?
ਅਨੀਤਾ ਕੁਮਾਰੀ।
ਅੱਜ ਜਿਹੜੀ ਸ਼ੋਭਾ ਯਾਤਰਾ ਨਿਕਲਦੀ ਹੈ?
ਮੇਰਾ ਨਾਮ ਅਨੀਤਾ ਕੁਮਾਰੀ ਹੈ। ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ ਲਾਸਟ ਟਾਈਮ ਵੀ ਗਈ ਤੇ ਬਹੁਤ ਅੱਛਾ ਲੱਗਦਾ, ਨਾਲੇ ਆਪਣੇ ਸਨਾਤਨ ਧਰਮ ਨਾਲ ਜੁੜ ਕੇ ਅੱਛਾ ਲੱਗਦਾ ਹੈ ਤੇ ਪ੍ਰਸਾਰ ਹੁੰਦਾ ਕਿ ਸਾਰੇ ਜਾਣੇ ਇਸ ਧਰਮ ਨਾਲ ਜੁੜਨ ਤੇ ਸਭ ਅੱਛਾ ਲੱਗਦਾ, ਸਭ ਨੂੰ ਵਧੀਆ ਵਾ, ਆਪਣਾ ਧਰਮ ਹੈ ਇਸ ਕਰਕੇ।